ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡੇ ਲਈ ਸੂਟ ਲੈ ਕੇ ਆਏ ਆ ਜੀ AK brand ਦੇ। ਆਡੀ ਡਿਜ਼ਾਈਨ ਮਿਲੇਗਾ ਤੁਹਾਨੂੰ, ਆਲ ਓਵਰ ਸੂਟ, 5 ਮੀਟਰ ਕੱਟ ਤੇ ਫੈਬਰਿਕ ਬਹੁਤ ਹੀ ਜ਼ਿਆਦਾ ਵਧੀਆ ਹੋਏਗਾ ਜੀ। ਸਾਰੇ ਸੂਟ ਜਿਹੜੇ ਨੇ ਆਲ ਓਵਰ ਰਹਿਣਗੇ। ਇਹ ਹੈਗਾ ਜੀ ਫਸਟ ਕਲਰ, ਦੇਖੋ ਬਹੁਤ ਹੀ ਪਿਆਰਾ ਕਲਰ ਹੈ ਤੇ ਜਿਹੜਾ ਇਹਨਾਂ ਦਾ ਪ੍ਰਾਈਸ ਆ ਉਹ ਵੀ ਬਹੁਤ ਜੈਨੂਅਨ ਆ, ਓਨਲੀ 550, 550 ਰੁਪਏ ਇਹਨਾਂ ਦਾ ਰੇਟ ਤੁਹਾਨੂੰ ਮਿਲੇਗਾ। ਤੇ ਆਪਾਂ ਤੁਹਾਨੂੰ ਕਲਰ ਆਪਸ਼ਨ ਦਿਖਾਉਣੇ ਆ ਜੀ ਇਹਨਾਂ ਵਿੱਚ। ਹਾਂਜੀ, ਇੱਕ ਹੈਗਾ ਆਹ ਵਾਲਾ ਡਿਜ਼ਾਈਨ। ਏਕੇ ਦਾ ਕੱਪੜਾ ਸਾਰਾ ਹੀ ਬਹੁਤ ਵਧੀਆ ਹੁੰਦਾ ਜੀ, ਤੁਹਾਨੂੰ ਕੋਈ ਵੀ ਕੰਪਲੇਨ ਨਹੀਂ ਆਉਂਦੀ ਸੂਟ 'ਚ। ਗਰਮੀਆਂ ਦੇ ਵਿੱਚ ਪਾਉਣ ਲਈ ਇਹ ਬਹੁਤ ਜ਼ਿਆਦਾ ਵਧੀਆ ਰਹਿੰਦਾ ਜੀ। ਇਹ ਡਿਜ਼ਾਈਨ ਆਈ ਜਿਹੜਾ ਨਿਊ ਲਾਂਚ ਹੋਇਆ ਏਕੇ ਦਾ, ਗਰਮੀਆਂ ਵਾਲਾ ਇਹ ਸਟੱਫ ਰਹੇਗਾ ਤੇ ਪ੍ਰੋਪਰ 5 ਮੀਟਰ ਤੁਹਾਨੂੰ ਕੱਟ ਮਿਲੇਗੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਨੈਕਸਟ ਕਲਰ। ਹਾਂਜੀ, ਆ ਹੈਗਾ ਨੈਕਸਟ ਕਲਰ। ਜਿਨ੍ਹਾਂ ਭੈਣਾਂ ਦੇ ਮੈਸੇਜ ਆਉਂਦੇ ਨੇ ਕਿ ਭੈਣ ਜੀ ਕਿੱਦਾਂ ਆਰਡਰ ਕਰਨਾ, ਸਾਨੂੰ ਆਰਡਰ ਕਰਨਾ ਨਹੀਂ ਆਉਂਦਾ, ਤਾਂ ਨੀਚੇ ਜੀ ਸਾਡਾ WhatsApp number ਦਿੱਤਾ ਹੁੰਦਾ, ਉਸ ਉੱਪਰ ਤੁਸੀਂ ਆਪਣੇ ਸਕਰੀਨਸ਼ਾਟ ਲੈ ਕੇ ਸੂਟ ਦੀ ਫੋਟੋ ਭੇਜ ਸਕਦੇ ਹੋ ਤੇ ਇਸ ਤੋਂ ਬਾਅਦ ਜੀ ਪੇਮੈਂਟ ਹੋਏਗੀ। ਫਿਰ ਤੁਹਾਡਾ ਸੂਟ ਆ ਜਿਹੜਾ ਤੁਸੀਂ ਐਡਰੈਸ ਸੈਂਡ ਕਰੋਗੇ ਤੇ 4 ਤੋਂ 5 ਦਿਨਾਂ ਦੇ ਵਿੱਚ ਵਿੱਚ ਤੁਹਾਡੇ ਕੋਲੇ ਪਹੁੰਚ ਜਾਏਗਾ। ਬਹੁਤ ਪੁਰਾਣਾ ਪੇਜ ਹੈ ਜੀ ਆਪਣਾ, ਤੁਸੀਂ ਟਰਸਟ ਕਰ ਸਕਦੇ ਹੋ। ਤੇ ਹੁਣ ਤੁਹਾਨੂੰ ਜੀ ਨੈਕਸਟ ਕਲਰ ਦਿਖਾਉਣੇ ਆ। ਹਾਂਜੀ, ਆਹ ਹੈਗਾ ਜੀ ਨੈਕਸਟ ਵਾਲਾ ਕਲਰ। ਦੇਖੋ, ਤੁਸੀਂ ਜਲਦੀ ਜਲਦੀ ਆਪਣਾ ਆਰਡਰ ਪਲੇਸ ਕਰ ਦਿਆ ਕਰੋ ਜੀ, ਕਿਉਂਕਿ ਕਈ ਵਾਰ ਤੁਹਾਡਾ ਫੋਨ ਆਉਂਦਾ ਉਸ ਟਾਈਮ ਆਪਣੇ ਕੋਲੇ ਸਟਾਕ ਨਹੀਂ ਹੁੰਦਾ, ਕਿਉਂਕਿ ਵੀਡੀਓ ਤੁਹਾਡੇ ਕੋਲ ਲੇਟ ਪਹੁੰਚਦੀ ਹੈ। ਇਸ ਲਈ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਜੀ ਉਹਨੂੰ ਔਨ ਕਰਕੇ ਰੱਖਿਆ ਕਰੋ, ਤਾਂ ਜੋ ਅਸੀਂ ਜਦੋਂ ਵੀ ਵੀਡੀਓ ਪਾਉਂਦੇ ਹਾਂ ਤਾਂ ਨਾਲ ਦੀ ਨਾਲ ਤੁਹਾਡੇ ਕੋਲ ਵੀਡੀਓ ਪਹੁੰਚ ਸਕੇ ਤੇ ਤੁਹਾਡਾ ਆਰਡਰ ਸਾਡੇ ਕੋਲ ਪਹੁੰਚ ਸਕੇ। ਤੇ ਜੇਕਰ ਤੁਸੀਂ ਦੋ ਸੂਟ ਆਰਡਰ ਕਰੋਗੇ ਜੀ, ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ, ਅਦਰਵਾਈਜ਼ 50 ਰੁਪਏ ਤੁਹਾਨੂੰ ਇੱਕ ਸੂਟ ਦੀ ਸ਼ਿਪਿੰਗ ਪਏਗੀ। ਤੇ ਹੁਣ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ ਜੀ ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਤੇ ਜੇਕਰ ਮੇਰੇ ਚੈਨਲ ਤੇ ਨਵੇਂ ਹੋ ਨਾ, ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਪਲੀਜ਼ ਲਾਈਕ ਕਰ ਦਿਆ ਕਰੋ ਜੀ। ਇਸੇ ਦੇ ਨਾਲ ਵੀਡੀਓ ਦਾ ਅੰਤ ਕਰਦੇ ਹਾਂ। ਧੰਨਵਾਦ।